ਇੱਕ Report ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਸ Report ਦੇ ਵਿੱਚ ਕਿਹਾ ਗਿਆ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਹਵਾ ਦੇ ਪ੍ਰਦੂਸ਼ਣ ਕਾਰਨ ਤੇਈ ਲੱਖ ਲੋਕਾਂ ਦੀ ਮੌਤ ਹੋ ਚੁੱਕੀ ਹੈ। ਦਰਅਸਲ UNICEF ਦੇ ਨਾਲ ਸਾਂਝੇਦਾਰੀ 'ਚ ਅਮਰੀਕਾ ਸਥਿਤ ਇੱਕ ਸੁਤੰਤਰ ਖੋਜ ਸੰਸਥਾ Health Effects Institute ਨੇ ਬੁੱਧਵਾਰ ਨੂੰ Report ਜਾਰੀ ਕਰਦਿਆਂ ਕਿਹਾ ਹੈ ਕਿ ਤਿੰਨ ਸਾਲ ਪਹਿਲਾਂ ਭਾਰਤ ਦੇ ਵਿੱਚ ਤੇਈ ਲੱਖ ਲੋਕਾਂ ਦੀ ਮੌਤ ਹਵਾ ਦੇ ਪ੍ਰਦੂਸ਼ਣ ਕਾਰਨ ਹੋਈ। Report ਮੁਤਾਬਿਕ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਹਵਾ ਦੇ ਪ੍ਰਦੂਸ਼ਣ ਕਾਰਨ ਦੁਨੀਆ ਭਰ 'ਚ ਇਕਿਆਸੀ ਲੱਖ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ। Report ਮੁਤਾਬਿਕ ਇਨ੍ਹਾਂ ਮੌਤਾਂ ਦੇ ਵਿੱਚ ਤੇਈ ਲੱਖ ਭਾਰਤ ਦੇ ਵਿੱਚ ਅਤੇ ਇੱਕੀ ਲੱਖ ਮੌਤਾਂ ਚੀਨ 'ਚ ਹੋਈਆਂ। ਹਵਾ ਦੇ ਪ੍ਰਦੂਸ਼ਣ ਦਾ ਅਸਰ ਬੱਚਿਆਂ ਤੇ ਵੀ ਪਿਆ। ਹਵਾ ਦੇ ਪ੍ਰਦੂਸ਼ਣ ਦੀ ਤਾਬ ਨਾ ਝੱਲਦਿਆਂ ਭਾਰਤ ਦੇ ਵਿੱਚ ਪੰਜ ਸਾਲਾਂ ਤੋਂ ਘੱਟ ਉਮਰ ਦੇ ਇੱਕ ਲੱਖ ਉਨਾਹਠ ਹਜ਼ਾਰ ਚਾਰ ਸੌ ਬੱਚਿਆਂ ਦੀ ਮੌਤ ਹੋਈ ਸੀ, ਜਦਕਿ Nigeria ਦੇ ਵਿੱਚ ਇਹ ਅੰਕੜਾ ਇੱਕ ਲੱਖ ਚੌਦਾਂ ਹਜ਼ਾਰ ਇੱਕ ਸੌ ਸੀ। Pakistan ਦੇ ਵਿੱਚ ਅਠਾਹਠ ਹਜ਼ਾਰ ਦੇ ਕਰੀਬ, ਇਥੋਪੀਆ 'ਚ ਇਕੱਤੀ ਹਜ਼ਾਰ ਦੇ ਕਰੀਬ ਅਤੇ Bangladesh ਦੇ ਵਿੱਚ ਉੱਨੀ ਹਜ਼ਾਰ ਬੱਚਿਆਂ ਦੀ ਜਾਨ ਗਈ ਸੀ। Report ਮੁਤਾਬਿਕ ਦੱਖਣੀ ਏਸ਼ੀਆ 'ਚ ਮੌਤਾਂ ਦਾ ਅਹਿਮ ਕਾਰਨ ਹਵਾ ਦਾ ਪ੍ਰਦੂਸ਼ਣ ਹੋਣਾ ਹੈ, ਜਿਸ ਤੋਂ ਬਾਅਦ High Blood Pressure, ਖਾਣ ਪੀਣ ਅਤੇ ਤੰਬਾਕੂ ਜਿਹੇ ਕਾਰਨ ਮੌਤ ਦਾ ਕਾਰਨ ਬਣ ਰਹੇ ਹਨ। ਇਸ ਸਭ ਦੇ ਵਿੱਚ ਭਾਰਤ ਅਤੇ ਚੀਨ ਦੀ ਆਪਣੀ ਆਬਾਦੀ ਕਾਰਨ ਕੁੱਲ ਆਲਮੀ ਬਿਮਾਰੀਆਂ ਦਾ ਚੁਰੰਜਾ ਫੀਸਦੀ ਹਿੱਸਾ ਹੁੰਦਾ ਹੈ ਤੇ Report ਮੁਤਾਬਿਕ ਸਾਲ ਦੋ ਹਜ਼ਾਰ ਇੱਕੀ 'ਚ ਹੋਰਨਾਂ ਦੇਸ਼ਾਂ 'ਚ Pakistan ਵਿੱਚ ਦੋ ਲੱਖ ਛਪੰਜਾ ਹਜ਼ਾਰ, Bangladesh ਦੇ ਵਿੱਚ ਵੀ ਦੋ ਲੱਖ ਛੱਤੀ ਹਜ਼ਾਰ ਅਤੇ ਮਿਆਂਮਾਰ ਦੇ ਵਿੱਚ ਇੱਕ ਲੱਖ ਇੱਕ ਹਜ਼ਾਰ ਮੌਤਾਂ ਹੋਈਆਂ।